ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੇ ਅੱਜ ਅਸੀਂ ਆਏ ਆ ਇੱਧਰ ਦੇਰਾ। ਤੁਹਾਡੇ ਨਾਲ ਪਿਛਲੇ ਵਲੌਗ ਦੇ ਵਿੱਚ ਗੱਲ ਹੋਈ ਸੀ ਕਿ ਆਪਾਂ ਤੁਹਾਨੂੰ ਦੱਸਿਆ ਸੀ ਵੀ ਇੱਧਰ ਨਵੀਂ ਦੁਬਈ ਆ ਤੇ ਇੱਧਰਲੇ ਪਾਸੇ ਪੁਰਾਣੀ, ਤੇ ਅਸੀਂ ਆਏ ਹੋਏ ਆ ਪੁਰਾਣੀ ਦੁਬਈ ਦੇ ਵਿੱਚ ਤੇ ਚੱਲੇ ਆ ਜੀ ਗੋਲਡ ਸੂਕ, ਜਿੱਥੇ ਕਿ ਦੁਨੀਆ ਦੀ ਸਭ ਤੋਂ ਵੱਡੀ ਸੋਨੇ ਦੀ ਸੋਨੇ ਦੀ ਮਾਰਕੀਟ ਆ ਤੇ ਵੱਖ-ਵੱਖ ਵੈਰਾਈਟੀਆਂ ਦਾ ਸੋਨਾ ਮਿਲਦਾ ਉੱਥੇ, ਇੱਕੀ ਕੈਰਟ, ਬਾਈ ਕੈਰਟ, ਚੌਵੀ ਕੈਰਟ, ਹਰ ਤਰ੍ਹਾਂ ਦਾ ਸੋਨਾ। ਤੇ ਜਾ ਕੇ ਦੇਖਦੇ ਆ ਕਿੱਦਾਂ ਦਾ ਮਾਹੌਲ ਆ ਉੱਥੇ ਤੇ ਉੱਥੇ ਜਾ ਕੇ ਮਿਲਦੇ ਆ। ਠੀਕ ਹੈ ਜੀ। ਇਹ ਹੈ ਜੀ ਬਨਿਆਸ ਮੈਰੀਨ ਟਰਾਂਸਪੋਰਟ ਸਟੇਸ਼ਨ। ਤੁਹਾਡੇ ਨਾਲ ਅਸੀਂ ਗੱਲ ਹੋਈ ਸੀ ਨਾ, ਵਾਟਰ ਟੈਕਸੀ ਦੁਬਈ ਦੇ ਵਿੱਚ ਚੱਲਦੀ ਆ ਤੇ ਇੱਥੋਂ ਅਸੀਂ ਲਵਾਂਗੇ ਟੈਕਸੀ ਗੋਲਡ ਸੂਕ ਦੀ। ਇੱਥੋਂ ਅਸੀਂ ਲੱਗੇ ਹਾਂ ਜੀ ਟਿਕਟ ਲੈਣ, ਟਿਕਟ ਲੈ ਕੇ ਤੇ ਫਿਰ ਗੋਲਡ ਸੂਕ ਵਾਲੀ ਟੈਕਸੀ ਲਵਾਂਗੇ। ਇਹ ਅਸੀਂ ਹੈਗੇ ਹਾਂ ਜੀ ਇੱਥੇ ਬਨਿਆਸ, ਇੱਥੋਂ ਲਵਾਂਗੇ ਅਸੀਂ ਅਲ ਫਹੀਦੀ ਦੀ ਤੇ ਅਲ ਫਹੀਦੀ ਤੋਂ ਜਾਵਾਂਗੇ ਦੇਰਾ ਓਲਡ ਸੂਕ ਦੇ ਵਿੱਚ। ਠੀਕ ਹੈ ਜੀ, ਇੱਥੇ ਆ ਮੇਨਲੀ ਦੇਰਾ ਦਾ ਜਿਹੜਾ ਗੋਲਡ ਸੂਕ ਆ।
ਆ ਗਈ ਹੈ ਜੀ ਬੋਟ ਸਾਡੀ ਤੇ ਬੋਟ 'ਚ ਬਹਿੰਦੇ ਹਾਂ ਹੁਣ ਤੇ ਨਾਲੇ ਮਾਰਦੇ ਹਾਂ ਗੱਲਾਂ ਬਾਤਾਂ ਤੇ ਨਾਲੇ ਵੇਖਦੇ ਆਲਾ ਦੁਆਲਾ ਵੀ। ਇਹ ਆ ਵੀ ਇਹਨਾਂ ਬੋਟਾਂ ਦੇ ਵਿੱਚ ਪਾਇਲਟ ਵੀ ਆਪ ਤੇ ਟੀਟੀ ਵੀ ਉਹੀ ਬੰਦਾ ਹੁੰਦਾ, ਉਹਨੇ ਟਿਕਟਾਂ ਚੈੱਕ ਕਰਨੀਆਂ ਹੁੰਦੀਆਂ ਤੇ ਸਵਾਰੀਆਂ ਨੂੰ ਵਿੱਚ ਬਿਠਾ ਕੇ ਤੇ ਫਿਰ ਆਪ ਹੀ ਡਰਾਈਵ ਕਰਨਾ ਹੁੰਦਾ।
ਇੱਕ ਹੈਗਾ ਸੀ ਆਪਣੇ ਕੋਲ ਐਨੂਅਲ ਕਾਰਡ ਤੇ ਤਿੰਨ ਲਈਆਂ ਆਪਾਂ ਟਿਕਟਾਂ। ਟਿਕਟਾਂ ਵੇਖੋ ਤੁਸੀਂ, ਪ੍ਰਾਈਸ ਲਿਖਿਆ ਹੋਇਆ ਇਹਦੇ ਉੱਪਰ ਦੋ ਦਰਾਮ ਏ ਈ ਡੀ ਦੋ ਲਿਖਿਆ ਹੋਇਆ ਇਹਦੇ ਉੱਪਰ। ਅਗਮ ਕਿੱਥੇ? ਅਗਮ, ਅਗਮ ਕਿੱਥੇ ਆ? ਅਗਮ ਮਜ਼ਾ ਆਊਗਾ?
ਹਾਂ।
ਮਾੜਾ ਜਿਹਾ ਪਚਾਸ ਤੋਲਾ ਕਰਦੇ, ਪਚਾਸ ਤੋਲਾ ਆਹ ਵਾਲਾ।
ਬੋਟ ਦੇ ਵਿੱਚ ਸੇਫਟੀ ਲਈ ਸਾਰਾ ਕੁਝ ਰੱਖਿਆ ਹੋਇਆ, ਵੇਖੋ ਫਾਇਰ ਐਕਸਟਿੰਗੁਇਸ਼ਰ ਤੇ ਉਹ ਜਿਹੜੇ ਟਾਇਰ ਆ ਕਿ ਜੇ ਕੋਈ ਪਾਣੀ 'ਚ ਥੱਲੇ ਡਿੱਗਦਾ ਤੇ ਉਹਨੂੰ ਕੱਢਣ ਵਾਸਤੇ, ਤੇ ਜੈਕਟਾਂ ਵੀ। ਹਾਂਜੀ, ਇਹ ਹੈ ਜੀ ਬਨਿਆਸ ਸਟੇਸ਼ਨ ਤੇ ਹੁਣ ਹੋ ਗਈ ਤਿਆਰੀ ਜਾਣ ਦੀ। ਪਹੁੰਚਦੇ ਹਾਂ ਆਪਣਾ ਫਹੀਦੀ ਸਟੇਸ਼ਨ ਤੇ ਉੱਥੋਂ ਫਿਰ ਅਗਲੀ ਬੋਟ ਲਵਾਂਗੇ। ਇਹ ਸਾਹਮਣੇ ਤੁਸੀਂ ਵੇਖੋਗੇ ਲੋਜਿਸਟਿਕਸ ਦਾ ਜਿਹੜਾ ਜਹਾਜ਼ ਆ, ਮੇਨਲੀ ਸਭ ਤੋਂ ਵੱਡੇ ਜਹਾਜ਼ ਆਉਂਦੇ ਆ ਉੱਥੇ ਸਮੁੰਦਰ ਦੇ ਵਿੱਚ ਤੇ ਉੱਥੋਂ ਆਹ ਛੋਟੇ ਜਹਾਜ਼ ਜਿਹੜੇ ਆ ਇਹ ਕੰਟੇਨਰ ਵਗੈਰਾ ਲੱਦ ਕੇ ਤੇ ਅੰਦਰ ਟਰਾਂਸਪੋਰਟ ਕਰਨ ਵਾਸਤੇ ਆ, ਮਤਲਬ ਗਾਂਹ ਮਾਲ ਸਪਲਾਈ ਕਰਨ ਵਾਸਤੇ। ਬਾਕੀ ਬੋਟ ਦੀ ਰਾਈਡ ਬਹੁਤ ਵਧੀਆ ਲੱਗਦੀ ਹੈ। ਚਾਰ ਚੁਫੇਰੇ ਕਾਫੀ ਸਾਰੇ ਬੋਟਸ ਆ ਤੇ ਉੱਚੀਆਂ ਉੱਚੀਆਂ ਬਿਲਡਿੰਗਾਂ ਤੇ ਬਹੁਤ ਹੀ ਵਧੀਆ ਲੱਗਦਾ ਸ਼ਾਮ ਨੂੰ ਸੂਰਜ ਦੀ ਢਲਦੀ ਰੌਸ਼ਨੀ ਹੋਵੇ।
ਤੇ ਆਹ ਜਿਹੜਾ ਸਾਹਮਣੇ ਦੇਖਣ ਡਿਆ ਜੇ, ਇਹ ਹੈਗਾ ਵਾ ਅਲ ਫਹੀਦੀ ਬਰਦਬਈ ਦਾ ਏਰੀਆ। ਇਹਦੇ ਨਾਲ ਹੀ ਪਰਲੇ ਪਾਸੇ ਮੀਨਾ ਬਾਜ਼ਾਰ ਆ, ਕਾਫੀ ਮਸ਼ਹੂਰ ਬਾਜ਼ਾਰ ਆ। ਉੱਥੇ ਵੀ ਚੱਲਾਂਗੇ ਕਿਸੇ ਦਿਨ ਘੁੰਮਣ ਫਿਰਨ ਵਾਸਤੇ।
ਇਹ ਅਸੀਂ ਆ ਗਏ ਹਾਂ ਜੀ ਇੱਥੇ ਦੁਬਈ ਓਲਡ ਸੂਕ ਸਟੇਸ਼ਨ, ਇਹ ਬਰਦਬਈ ਵਾਲਾ ਏਰੀਆ। Sir, gold souk?
ਹਾਂਜੀ, ਇਹ ਹੈਗੀ ਹੈ ਜੀ ਇੱਕ ਹੋਰ ਤਰ੍ਹਾਂ ਦੀ ਬੋਟ ਤੇ ਇਹ ਬੋਟ ਇਹਨੂੰ ਕਹਿੰਦੇ ਆ ਆਬਰਾ। ਤੇ ਇਹਦੀ ਵੈਸੇ ਟਿਕਟ ਇੱਕ ਦਰਾਮ ਆ, ਮਤਲਬ ਤੁਸੀਂ ਕਿਸੇ ਵੀ ਸਟੇਸ਼ਨ 'ਤੇ ਉਤਰ ਜਾਓ, ਇੱਕ ਦਰਾਮ ਇਹਦੀ ਟਿਕਟ ਆ। ਤੇ ਇੱਥੋਂ ਅਸੀਂ ਹੁਣ ਪਹੁੰਚਾਂਗੇ ਗੋਲਡ ਸੂਕ। ਲਓ ਜੀ, ਫਾਈਨਲੀ ਪਹੁੰਚ ਗਏ ਆ ਜੀ ਅਸੀਂ ਗੋਲਡ ਸੂਕ ਤੇ ਇੱਥੋਂ ਹੁਣ ਸ਼ੁਰੂ ਹੋ ਜਾਣੀ ਆ ਜੀ ਮਾਰਕੀਟ।
ਇਹ ਆ ਜੀ ਦੇਰਾ ਓਲਡ ਸੂਕ ਮੈਰੀਨ ਸਟੇਸ਼ਨ।
ਇਹ ਆ ਵੀ ਇਹਦੇ ਲਾਗੇ ਹੀ ਗੋਲਡ ਸੂਕ ਮੈਟਰੋ ਸਟੇਸ਼ਨ ਵੀ ਹੈਗਾ। ਜਿਹਦੇ ਕੋਲ ਪ੍ਰਾਈਵੇਟ ਟਰਾਂਸਪੋਰਟ ਨਹੀਂ ਹੈਗੀ, ਆਪਣੀ ਕਾਰ ਵਗੈਰਾ ਨਹੀਂ ਹੈਗੀ, ਉਹ ਇੱਥੇ ਮੈਟਰੋ ਸਟੇਸ਼ਨ 'ਤੇ ਡਾਇਰੈਕਟ ਆ ਕੇ ਇਹਦੇ ਨਾਲ ਹੀ ਬਿਲਕੁਲ ਮਾਰਕੀਟ ਪੈਂਦੀ ਹੈ।
ਇਹ ਮਾਰਕੀਟ ਏਡੀ ਕੁ ਜ਼ਿਆਦਾ ਵੱਡੀ ਆ ਵੀ ਤੁਸੀਂ ਚਾਰ ਚੁਫੇਰੇ ਜਿੱਧਰ ਨੂੰ ਵੀ ਜਾਓਗੇ ਬਹੁਤ ਸਾਰਾ ਸਮਾਨ ਮਿਲਦਾ, ਪਰਫਿਊਮ, ਮਸਾਲੇ, ਕੱਪੜੇ, ਹਰ ਚੀਜ਼ ਇੱਥੇ ਅਵੇਲੇਬਲ ਹੈ। ਇਹ ਆ ਵੀ ਗਰਮੀ ਸੀ ਦੁਪਹਿਰੇ ਕਾਫੀ, ਇਕਤਾਲੀ ਡਿਗਰੀ ਟੈਂਪਰੇਚਰ ਵਿਖਾ ਰਿਹਾ ਸੀ, ਪਰ ਇਸ ਟਾਈਮ ਮੌਸਮ ਕਾਫੀ ਠੰਡਾ, ਮਤਲਬ ਪਹਿਲਾਂ ਨਾਲੋਂ ਫਰਕ ਆ, ਬਿਲਕੁਲ ਠੰਡਾ ਵੀ ਨਹੀਂ ਕਹਿ ਸਕਦੇ।
ਹੁਣ ਹਵਾ ਵਗਣ ਡਈ।
ਬਹੁਤ ਪਿਆਰੀ ਸਟਰੀਟ ਹੈ, ਸਫਾਈ ਵੀ ਪੂਰੀ ਹੈ। ਤੇ ਇਹ ਸੇਮ ਆਪਣੇ ਇੱਦਾਂ ਕਰਿਆਨੇ ਦੀ ਦੁਕਾਨਾਂ ਅੰਦਰ ਚੋਕਲੇਟਸ ਵਗੈਰਾ ਸੌ। ਹਾਂਜੀ, ਪਹੁੰਚ ਗਏ ਹਾਂ ਜੀ ਅਸੀਂ ਗੋਲਡ ਸੂਕ ਗੇਟ ਨੰਬਰ ਵਨ ਤੇ ਗੇਟ ਵੀ ਪੂਰਾ ਸੋਨੇ ਰੰਗਾ ਰੰਗ ਹੀ ਕੀਤਾ ਹੋਇਆ ਇਹਨੂੰ। ਹਾਂਜੀ, ਇੱਦਾਂ ਦੀ ਕੁਛ ਐਂਟਰੀ ਆ ਗੋਲਡ ਸੂਕ ਦੀ। ਭੀੜ ਕਾਫੀ ਜ਼ਿਆਦਾ, ਪਰ ਇਹ ਆ ਵੀ ਜਿੱਧਰ ਵੀ ਤੁਸੀਂ ਹੁਣ ਵੇਖੋਗੇ ਚਾਰ ਚੁਫੇਰੇ ਉੱਧਰ ਸੋਨਾ ਹੀ ਸੋਨਾ। ਇਹ ਭਾਜੀ ਹੋਣੀ ਸਾਡੇ। ਹੋਰ ਭਾਜੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਨੇ? ਵਧੀਆ ਚਾਹੀਦੇ, ਵਧੀਆ। ਹਾਂਜੀ ਹਾਂਜੀ, ਸੰਦੀਪ ਆ ਜਾਓ। ਅੱਛਾ ਅੱਛਾ, ਉਹ ਓ ਹੋ ਹੋ, ਵਾਹ ਜੀ ਵਾਹ, ਵਾਹ ਜੀ। ਇਹ ਸਭ ਤੋਂ ਦੁਨੀਆ ਦੀ ਸਭ ਤੋਂ ਭਾਰੀ ਤੇ ਵੱਡੀ ਗੋਲਡ ਰਿੰਗ ਹੈ ਜੀ।
ਵੱਡੀ
ਪੈਂਹਠ ਕੇ ਜੀ ਭਾਜੀ, ਪੈਂਹਠ ਕੇ ਜੀ ਸੋਨਾ ਲੱਗਾ ਹੋਇਆ ਇਹਨਾਂ। ਵਾਹ ਜੀ ਵਾਹ।
ਹਾਂਜੀ ਭਾਜੀ, ਇਹ ਅੰਮ੍ਰਿਤਸਰ। ਵਾਹਿਗੁਰੂ।
ਆ ਵੇਖੋ, ਆਹ ਸੈੱਟ ਕਿੰਨਾ ਜ਼ਿਆਦਾ ਸੋਹਣਾ ਵਾ।
ਹਾਂ ਯਾਰ, ਕਿੰਨਾ ਪਿਆਰਾ ਸੈੱਟ ਹੈ ਨਾ।
ਬਹੁਤ ਸੋਹਣਾ ਪਾਇਆ ਹੋਇਆ ਵੀ ਇੰਨਾ ਸੋਹਣਾ ਲੱਗਦਾ। ਇਹ ਰਿੰਗ ਵੀ ਆ, ਏਅਰਿੰਗਸ ਵੀ ਆ।
ਇਹ ਬਸ ਇਹੋ ਜਿਹੀਆਂ ਚੀਜ਼ਾਂ ਇੱਥੇ ਲੱਭ ਸਕਦੀਆਂ। ਇਹ ਜਿਹੜੀ ਹੈ ਨਾ ਇਹ ਮਾਰਕੀਟ ਦੁਨੀਆ ਦੀ ਸਭ ਤੋਂ ਵੱਡੀ ਮਾਰਕੀਟ ਆ, ਤੇ ਮੇਰੇ ਖਿਆਲ ਨਾਲ ਹਰ ਦੁਕਾਨ ਦੇ ਵਿੱਚ ਘੱਟੋ ਘੱਟ ਵੀ ਇੱਕ ਟਨ ਦੇ ਕਰੀਬ ਸੋਨਾ ਹੋਊਗਾ। ਤੇ ਅਨੁਮਾਨ ਮੁਤਾਬਕ ਮਤਲਬ ਚਾਰ ਸੌ ਦੇ ਕਰੀਬ ਸਟੋਰ ਹੈਗੇ ਇੱਥੇ ਪੂਰੀ ਮਾਰਕੀਟ ਦੇ ਵਿੱਚ। ਕੁਛ ਹੈਗੇ ਜਿੱਦਾਂ ਗੋਲਡ ਤੇ ਕੁਛ ਜਿਹੜਾ ਵਾਈਟ ਗੋਲਡ ਵੀ ਆ, ਜਾਂ ਆਪਾਂ ਕਹਿ ਸਕਦੇ ਹਾਂ ਕਿ ਡਾਇਮੰਡ ਰਿਲੇਟਡ ਜਿਹੜੀਆਂ, ਉਹ ਵੀ ਵਿਖਾਉਂਦੇ ਤੁਹਾਨੂੰ ਸਟੋਰ ਵਗੈਰਾ। ਬਹੁਤ ਜ਼ਿਆਦਾ ਸੋਨਾ ਹੀ ਸੋਨਾ। ਪਾਣੀ ਲਿਆ ਜਾਵੇ, ਗਰਮੀ ਬਹੁਤ ਜ਼ਿਆਦਾ।
ਅਗਮ, ਇਧਰ ਆ।
ਪਾਣੀ ਲੈ ਲਿਆ?
ਹਾਂ।
ਇਹ ਆ ਜੀ ਪਾਣੀ ਦੀ ਮਸ਼ੀਨ ਮਾਈ ਦੁਬਈ। ਇਹ ਨਾ ਇਕੱਲਾ ਸੋਨਾ ਹੀ ਨਹੀਂ, ਇਹ ਮਸਾਲਿਆਂ ਵਾਲਾ ਸੋਨਾ ਮਿਲਦਾ।
ਮੇਰੀ ਸਟੀਲ ਹੀ।
ਮਸਾਲਾ ਵੀ ਇੱਥੇ ਸੋਨੇ ਰੰਗਾ ਹੀ ਮਿਲਣ ਡਿਆ ਇੱਥੇ। ਇਹ ਸੰਦੀਪ, ਕਿਹੜੇ ਕਿਹੜੇ ਮਸਾਲੇ ਪਤਾ ਕੋਈ?
ਨਹੀਂ, ਹਲਦੀ ਆ, ਗਰਮ ਮਸਾਲਾ ਆ ਤੇ
ਸਾਰੇ ਨਹੀਂ ਪਤਾ। ਹਾਂ, ਆਹ ਕੀ ਚੀਜ਼ ਹੈ?
ਆਹ ਦਾਲਚੀਨੀ ਆ।
ਆਹ ਤਾਂ ਦਾਲਚੀਨੀ ਆ। ਆਹ ਪਤਾ ਨਹੀਂ ਕੀ ਚੀਜ਼ ਹੈ ਨਾ। ਇਹ ਉਹ ਫਟਕੜੀ ਹੈ ਨਾ? ਉਹ ਤਾਂ ਫਟਕੜੀ ਕੀ ਹੈ? ਫਟਕੜੀ ਵਰਗੀ ਲੱਗ ਰਹੀ ਹੈ।
ਉਹ ਸੁੱਕੀ ਹਲਦੀ ਆ।
ਹਾਂ,
ਹਲੋ।
ਦੇਖੋ ਵੀ ਬਹੁਤ ਸਾਰੇ ਮਸਾਲਿਆਂ ਦਾ ਤਾਂ ਸਾਨੂੰ ਵੀ ਪਤਾ ਨਹੀਂ। ਸ਼ਾਇਦ ਹੋ ਸਕਦਾ ਕਿ ਵੱਖਰੇ ਵੱਖਰੇ ਇਲਾਕਿਆਂ ਦੇ ਹਿਸਾਬ ਨਾਲ ਕੋਈ ਵੱਖਰੇ ਤਰ੍ਹਾਂ ਦੇ ਮਸਾਲੇ ਮਿਲਦੇ ਹੋਣ।
ਉਹ ਕੇਸਰ ਵੇਖੋ ਉੱਪਰ, ਬੈਸਟ ਕੁਆਲਿਟੀ ਦਾ,
ਇਹ ਹੈ ਜੀ ਬੈਸਟ ਕੁਆਲਿਟੀ ਕੇਸਰ,
ਇਰਾਨੀ ਐਂਡ ਕਸ਼ਮੀਰੀ।
ਇਰਾਨੀ ਐਂਡ ਕਸ਼ਮੀਰੀ। ਅੱਛਾ, ਆਪਣੇ ਕਸ਼ਮੀਰ ਦੇ ਵਿੱਚ ਵੀ ਕੇਸਰ ਬਣਦਾ। ਇਹ ਇਕੱਲਾ ਸੋਨਾ ਹੀ ਨਹੀਂ, ਇੱਥੇ ਮਸਾਲੇ ਵਗੈਰਾ ਮਿਲਦੇ ਆ। ਵੇਖੋ ਦੁਕਾਨ ਜਗਮਗ ਕਰਦੀ ਪੂਰੀ।
ਇਹ ਡਾਇਮੰਡਸ ਆ।
ਡਾਇਮੰਡਸ, ਰਾਈਟ? ਹਾਂ, ਡਾਇਮੰਡ, ਸੌਰੀ।
ਮੈਨੂੰ ਕਿਹੜੀ ਲੈ ਕੇ ਦੇਣੀ ਹੈ?
ਸਾਰੀਆਂ ਲੈ ਲਓ ਜੇ ਦਿੰਦੇ ਆ ਤੇ। ਇਹ ਤਾਂ ਪੂਰੇ ਪੂਰੇ ਕੱਪੜੇ ਬਣਾਏ ਹੋਏ ਆ।
ਇਹ ਨਾ ਸ- ਤੇ ਉੱਤੇ ਇੱਥੇ ਬੰਨ੍ਹਦੇ ਆ ਲੱਕ ਦੇ ਆ- ਦੁਆਲੇ, ਆਪਣੀ ਡਰੈਸ ਪਾ ਕੇ ਤੇ ਉਹਦੇ ਉਹਦੇ ਬਾਅਦ ਦੇ ਵਿੱਚ ਨਾ ਲੱਕ ਦੇ ਉੱਤੇ ਬੰਨ੍ਹਦੇ ਆ ਉਹਦੇ ਵਾਸਤੇ।
ਸੋਹਣੀ ਆ ਵੇਖ, ਆਹ ਤੇ ਇਦਾਂ ਮੱਝ ਦੇ ਸੰਗਲ ਹੀ ਹੁੰਦੇ ਨਹੀਂ ਆ ਤੇ ਇਹ ਤੇ ਬੰਦਾ ਪਾਵੇ ਤੇ ਵੈਸੇ।
ਆਹ ਕੁਝ ਕੁਝ ਆਹ ਵੇਖੋ, ਆਹ ਵਾਲਾ ਡਿਜ਼ਾਈਨ ਜਿਵੇਂ ਸੱਪ ਦੀ ਉਹ ਨਹੀਂ ਹੁੰਦੀ ਖੁੰਝ ਜੀ, ਸੇਮ ਉਦਾਂ ਵਾ।
ਹਾਂ, ਇਹ ਤੇ ਐ ਜਿੱਦਾਂ ਸੰਗਲ ਹੁੰਦੇ ਆ ਤੇ ਇਹ ਤੇ ਬੰਦੇ ਦਾ ਗਲ ਹੀ ਲਿਫ ਜੇ ਠਾਹ ਨੂੰ, ਇੰਨੇ ਇੰਨੇ ਭਾਰੇ ਆ।
ਆ
ਇਹ ਕੌਣ ਪਾਉਂਦਾ ਹੋਊਗਾ?
ਆ ਵੇਖੋ, ਆ ਤੇ ਸੇਮ ਸੱਪ ਹੀ ਬਣਾਇਆ ਹੋਇਆ ਵਾ।
ਆਹ ਵੇਖੋ ਕਿੱਡਾ ਸੋਹਣਾ ਵੇਖੋ ਨਾ।
ਹਾਂ,
ਇਹ ਕੌਣ ਪਾਉਂਦਾ ਹੋਊਗਾ ਜਿਹੜੇ ਵੱਡੇ ਆ?
ਸੱਪ ਆ ਵੀ, ਇਹ ਵੀ ਸੇਮ ਲਾਈਕ ਸੱਪ ਦੀ ਕੁੰਜ।
ਹੂੰ
ਹੈ ਡਿਜ਼ਾਈਨ ਵੱਖੋ ਵੱਖਰੇ, ਬਹੁਤ ਜ਼ਿਆਦਾ ਸੋਹਣੇ ਆ। ਕ੍ਰਿਕਟ ਵਾਲਿਆਂ ਦੇ ਸ਼ੂਜ਼ ਬਣਾਇਆ, ਉਹ ਵੇ ਉਹਨਾਂ ਦੀ ਬਾਲ ਬਣਾਈ ਆ, ਸੋਨੇ ਦੀ ਆ ਇਹ।
ਹਾਂ, ਸ਼ੂਜ਼ ਤੇ ਬਾਲ।
ਬਹੁਤ ਸੋਹਣੇ ਆ।
ਸ਼ੂਜ਼ ਤੇ ਥੋੜਾ ਸ਼ੂਜ਼ ਦਾ ਜ਼ਿਆਦਾ ਹੀ ਕੰਮ ਖਰਾਬ ਕੀਤਾ ਪਿਆ, ਪਰ ਬਾਲ ਸਹੀ ਹੈ।
ਨਹੀਂ, ਇਹ ਸੋਨੇ ਦਾ ਤਾਂ ਨਹੀਂ ਆ ਸ਼ੂਜ਼, ਇਹ ਉਦਾਂ ਹੀ ਮਾਡਲ ਆ, ਸੋਨੇ ਦੇ ਹੀ ਆ।
ਨਹੀਂ ਨਹੀਂ, ਸੋਨੇ ਦੇ ਆ ਇਹ। ਨਹੀਂ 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 ਨਹੀਂ, ਸੋਨੇ ਦੇ ਆ।
ਅੱਛਾ,
ਆ ਵੇ ਵੇਖੋ।
ਉਹ ਥੱਲੇ ਵੀ ਹੈਗੇ ਜੀ, ਉਹ ਵੇ ਤੋਤਾ। ਅੱਛਾ, ਕੁਛ ਧਾਰਮਿਕ ਮੂਰਤਾਂ ਵੀ ਆ ਨਾ ਸਾਈਂ ਬਾਬਾ ਦੀ। ਇਹ ਕੁਛ ਇਦਾਂ ਦਾ ਨਜ਼ਾਰਾ ਸ਼ਾਮ ਦਾ, ਰੌਣਕਾਂ ਲੱਗੀਆਂ ਰਹਿੰਦੀਆਂ ਇੱਥੇ ਤੇ ਜਿੱਧਰ ਨੂੰ ਮਰਜ਼ੀ ਦੇਖੋਗੇ ਤੁਸੀਂ ਸੋਨਾ ਹੀ ਸੋਨਾ ਚਾਰ ਚੁਫੇਰੇ। ਲਓ ਜੀ, ਇਹ ਇਹ ਹੁਣ ਮੈਨੂੰ ਇੰਨਾ ਤਾਂ ਨਹੀਂ ਪਤਾ ਵੀ ਇਹਨੂੰ ਕੌਣ ਪਾਉਂਦਾ ਹੋਊਗਾ।
ਇਹ ਕੱਪੜੇ ਹੈਗੇ ਆ ਸੋਨੇ ਦੇ।
ਕੱਪੜੇ ਦੇ ਆ ਵੀ ਤੈਨੂੰ ਸੋਨੇ ਚ ਮੜਾ ਦੂੰ ਸਾਰੀ। ਇਹ ਕੱਪੜੇ ਉਹ ਵਾਲੇ ਆ ਸੰਦੀਪ, ਇਹ ਸੋਨੇ ਚ ਮੜਾ ਦੂੰ ਸਾਰੀ ਹਨਾ। ਇਹ ਉਹ ਵਾਲੇ ਸੂਟ ਆ ਇਹ।
ਆ ਜਿਹੜਾ ਹੈਗਾ ਵਾ ਉਹ।
ਇਹਦੀ ਪਹਿਲਾਂ ਇਹਨੂੰ ਐਨਕਾਂ ਲਾਈਆਂ ਹੁੰਦੀਆਂ ਸੀ, ਇਹਦੀ ਐਨਕਾਂ ਹਟਾਤੀਆਂ ਹਨਾ।
ਹਾਂ, ਨਹੀਂ, ਆ ਜਿਹੜਾ ਕੱਪੜਾ ਇਹਨੂੰ ਕੀ, ਬੁਰਕਾ, ਬੁਰਕਾ ਵੀ ਸੋਨੇ ਦਾ ਵਾ।
ਅੱਛਾ, ਵਾਹ ਜੀ ਵਾਹ। ਇਹ ਜੇ ਤੁਸੀਂ ਦੁਕਾਨ ਵੇਖੋਗੇ ਅੰਦਰੋਂ ਸਾਰੀ ਐ ਟੰਨੋ ਟੰਨ ਹੋਈ ਪਈ ਸੋਨੇ ਦੇ ਨਾਲ ਭਰੀ ਪਈ ਹੈ। ਕੁਛ ਇਦਾਂ ਦੀ ਇੱਕ ਹੋਰ ਦੁਕਾਨ, ਇਹ ਚ ਟੰਨਾਂ ਨਾਲੋਂ ਵੱਧ ਸੋਨਾ ਹੋਊਗਾ।
ਇਹ ਜਿਵੇਂ ਦੂਜੇ ਕੱਪੜੇ ਵਾਲੀ ਦੁਕਾਨ ਤੇ ਜਾਈਏ ਤੇ ਵੱਖੋ ਵੱਖਰੇ ਡਿਜ਼ਾਈਨਾਂ ਦੇ ਕੱਪੜੇ ਆ ਨਾ, ਇੱਥੇ ਵੱਖਰੇ ਵੱਖਰੇ ਸੋਨੇ ਦੇ ਕੱਪੜੇ ਆ।
ਤੇ ਨੀਲੇ ਰੰਗ ਦਾ ਹਨਾ ਥੱਲੇ ਵੈਸੇ ਕਿੰਨਾ ਸੋਹਣਾ ਡਿਜ਼ਾਈਨ ਕੀਤਾ ਹੋਇਆ ਆ, ਨੀਲੇ ਉੱਤੇ ਕਿੰਨਾ ਸੋਹਣਾ ਲੱਗਣ ਡਿਆ ਸੋਨਾ। ਮਤਲਬ ਕਿ ਇਹਨੂੰ ਡਿਜ਼ਾਈਨ ਕਰਨਾ ਵੀ ਕਿੰਨਾ ਔਖਾ ਹੁੰਦਾ ਹੋਊਗਾ। ਆਹ ਵੇਖੋ ਚੌਂਕ ਵੀ ਸੋਨੇ ਰੰਗਾ ਹੀ। ਹਾਂ ਸੰਦੀਪ, ਕਰਦਾ ਚਿੱਤ ਘਾਊ ਮਾਊ ਕਿ ਨਹੀਂ ਵੇਖ ਕੇ ਹੈਂ?
ਮੇਰਾ ਤੇ ਜੀ ਕਰਦਾ ਸਾਰਾ ਕੁਝ ਹੀ ਲੈ ਲਾਂ। ਤੇ ਆ ਇਹਨਾਂ ਨੇ ਆ ਵੇਖ ਤੁਸੀਂ, ਦੂਜਾ ਆ ਫਰੇਮ ਵੀ ਹਰਦੇ ਸਮਰ ਬਣਾਏ ਹੋਏ ਆ ਸੋਨੇ ਦੇ। ਜਿਹੜੀਆਂ ਡੰਡੀਆਂ ਹੈਗੀਆਂ ਨਾ, ਇਹ ਸੋਨੇ ਦੇ ਫਰੇਮ ਦੀਆਂ ਉਹਦੀਆਂ ਵਾ,
ਇਹ ਆ ਵੀ ਤੁਸੀਂ ਇੱਥੇ A to Z ਕੋਈ ਵੀ ਚੀਜ਼ ਜਿਹੜੀ ਤੁਸੀਂ ਕਹਿ ਲਓ ਤੇ ਕਸਟਮਾਈਜ਼ ਕਰ ਦਿੰਦੇ ਆ, ਸੋਨੇ ਦੇ ਵਿੱਚ
ਕਸਟਮਾਈਜ਼ ਕਰ ਦਿੰਦੇ ਆ।
ਮੈਂ ਲੱਗਾ ਆ ਵੇ।
ਬਣਾ ਕੇ ਤੁਹਾਨੂੰ ਦੇ ਦੇਣਗੇ। ਉਹ ਵਾਹ ਅਗਮ, ਇਹ ਕੀ ਹੈ? ਕਿੰਨਾ ਸੋਹਣਾ ਨਾ
ਉਹ ਵੀ ਟ੍ਰੈਜਰ, ਇਹਦੇ ਵਿੱਚ ਇੱਕ ਜਿੱਦਾਂ ਟ੍ਰੈਜਰ ਸੀ ਤੇ ਉਹਦੇ ਵਿੱਚ ਜਿੱਦਾਂ ਪੈਸੇ ਪਏ ਹੁੰਦੇ ਆ ਤੇ ਉੱਪਰ ਜਿੱਦਾਂ ਕਿ ਪੈਸੇ ਲਮਕਣ ਦੇ।
ਐਕਵੇਰੀਅਮ। ਹਾਂ ਹਾਂ, ਇਹ ਵੀ ਕੰਨਾਂ ਨੂੰ ਪਾਉਣ ਵਾਲੀਆਂ ਈਅਰ ਰਿੰਗਸ ਡਾਇਮੰਡ ਦੇ,
ਹੋਰ ਆਹ ਇੱਕ ਹੋਰ ਜੁੱਤੀ ਜਿਹੜੇ ਕ੍ਰਿਸਟਲ ਰੌਕ।
ਜੁੱਤੀ, ਪਰਸ। ਇਹ ਵੀ ਜਿਹੜਾ ਵੀ ਲੇਡੀਜ਼ ਨੂੰ ਬਿਲੋਂਗ ਕਰਦੀ ਚੀਜ਼ ਹੈ ਨਾ, ਪੂਰਾ ਸਰੀਰ ਵੀ ਕਵਾਂਗੇ ਤੇ ਸ਼ਾਇਦ ਉਹ ਵੀ ਮੜ ਦੇਣਗੇ ਜੀ।
ਹੱਥ ਵੀ ਹੱਥ ਵੀ।
ਪੂਰਾ ਹੱਥ ਡਾਇਮੰਡ ਦਾ ਹੋਵੇ ਤਾਂ ਬਹੁਤ ਜ਼ਿਆਦਾ ਮਹਿੰਗਾ ਹੋਊਗਾ। ਨਾਲੇ ਵਾਚ ਵੀ, ਵਾਚ ਦਾ ਡਿਜ਼ਾਈਨ ਵੀ ਹੈਗਾ। ਇਹ ਆ ਵੀ ਇੱਥੇ ਬਹਿਣ ਵਾਸਤੇ ਕੁਰਸੀਆਂ ਵੀ, ਉਹਨਾਂ ਦੇ ਰੰਗ ਵੀ ਸੋਨੇ ਦੇ ਹੀ ਆ। ਡਸਟਬਿਨ ਵੀ ਸੋਨੇ ਦੇ ਰੰਗ ਦੇ, ਹਰ ਚੀਜ਼ ਸੋਨੇ ਦੀ ਹੈ। ਇਹ ਵੀ ਪਾਣੀ ਦਾ ਵੀ ਪ੍ਰਬੰਧ ਕੀਤਾ ਹੋਇਆ। ਇਹ ਵਧੀਆ ਚੀਜ਼ ਇੱਥੇ ਦੁਬਈ ਦੇ ਵਿੱਚ ਹੈ ਨਾ, ਰੀਫਿਲ ਵਾਲਾ। ਇਹ ਅੰਦਰ ਆ ਗਏ ਆ ਜੀ ਮਾਲ ਦੇ, ਇਹਦੇ ਅੰਦਰ ਹੀ ਆ ਕਹਿੰਦੇ ਅਨਵਰ ਜੁਐਲਰਸ। ਹਾਂਜੀ, ਇਹ ਆ ਜੀ ਅਨਵਰ ਲਗਜ਼ਰੀ ਜੁਐਲਰ। ਤੁਸੀਂ ਵੇਖੋਗੇ ਇੱਥੇ ਲਿਖਿਆ all item zero making charges, ਤੇ ਭੀੜ ਸਭ ਤੋਂ ਵੱਧ। ਚਲੋ ਪੁੱਤ ਅੱਗੇ ਅੰਦਰ ਅੱਗੇ। ਇਹ ਆ ਵੀ ਭੀੜ ਵੇਖੋ ਤੁਸੀਂ ਜ਼ੀਰੋ ਮੇਕਿੰਗ ਚਾਰਜਸ ਦੀ। ਇਹ ਆ ਜੀ ਸੋਨੇ ਦੇ ਰੇਟ ਅੱਜ ਦੇ, ਚੌਵੀ ਕੈਰਟ ਤਿੰਨ ਸੌ ਤਿੰਨ ਪੁਆਇੰਟ ਪੰਜੀ, ਬਾਈ ਕੈਰਟ ਦੋ ਸੌ ਅੱਸੀ ਦੇ ਕਰੀਬ ਦਾ, ਇੱਕੀ ਕੈਰਟ ਦੋ ਸੌ ਇਕਹੱਤਰ ਤੇ ਅਠਾਰਾਂ ਕੈਰਟ ਦੋ ਸੌ ਤੇਤੀ।
ਤੇ ਕਿਉਂਕਿ ਆਪਣੇ ਪੰਜਾਬ ਦੇ ਵਿੱਚ ਜ਼ਿਆਦਾਤਰ ਚੌਵੀ ਕੈਰਟ ਦਾ ਸੋਨਾ ਹੀ ਚੱਲਦਾ ਵਾ, ਤੇ ਤਿੰਨ ਸੌ ਤਿੰਨ ਪੁਆਇੰਟ ਪੰਜੀ ਦੇ ਹਿਸਾਬ ਨਾਲ ਇਹ ਸੱਤ ਕੁ ਹਜ਼ਾਰ ਰੁਪਈਆ ਪਰ ਗ੍ਰਾਮ ਦਾ ਰੇਟ ਬਣਦਾ ਇੱਥੇ ਦੁਬਈ ਦੇ ਵਿੱਚ। ਬਾਕੀ ਜੇ ਕੋਈ ਦੁਬਈ 'ਚ ਰਹਿੰਦਾ ਤੇ ਉਹਦੇ ਕੋਲ ਕ੍ਰੈਡਿਟ ਕਾਰਡ ਹੈਗਾ ਤੇ ਉਹ ਬਿਨਾਂ ਕਿਸੇ ਇੰਟਰਸਟ ਦੇ ਮਤਲਬ ਕਿ ਸੋਨਾ ਖਰੀਦ ਸਕਦਾ, ਬਿਲਕੁਲ ਥੋੜ੍ਹੀ ਜਿਹੀ ਫੀਸ ਹੁੰਦੀ ਆ। ਆ ਬਹੁਤ ਸਾਰੀਆਂ ਬੈਂਕਾਂ ਲਿਸਟਡ ਜਿੱਥੇ ਤੁਸੀਂ ਬਾਰਾਂ ਮਹੀਨਿਆਂ ਦਾ ਤੱਕ ਦੀ ਇੰਸਟਾਲਮੈਂਟ ਬਣਾ ਸਕਦੇ। ਬਾਕੀ ਆਹ ਵੀਰ ਇੱਕ ਹੋਰ ਪਲਾਨ ਮੈਨੂੰ ਸਮਝਾ ਰਿਹਾ ਵੀ ਇੱਥੇ ਕੁਛ ਜਿਹੜੇ ਸੋਨੇ ਦੇ ਬ੍ਰਾਂਡ ਆ, ਉਹਨਾਂ ਨੇ ਕੀ ਕੀਤਾ ਵੀ ਤੁਸੀਂ ਐਡਵਾਂਸ ਦੇ ਵਿੱਚ ਮੰਥਲੀ ਇੰਸਟਾਲਮੈਂਟ ਬੰਨ੍ਹ ਲਓ ਤੇ ਹਰ ਮਹੀਨੇ ਤੁਸੀਂ ਪੈਸਾ ਇਹਨਾਂ ਕੋਲੋਂ ਜਮ੍ਹਾਂ ਕਰਾਉਣਾ ਵਾ, ਤੇ ਜਿੱਦਣ ਇੱਕ ਲੰਮ ਸਮ ਅਮਾਊਂਟ ਬਣ ਜਾਂਦੀ ਆ, ਉੱਦਣ ਤੁਸੀਂ ਆ ਕੇ ਇਹਨਾਂ ਕੋਲੋਂ ਸੋਨਾ ਖਰੀਦ ਕੇ ਲੈ ਕੇ ਜਾ ਸਕਦੇ ਜੀ।
ਜਿੱਦਾਂ ਇੱਕ ਬੰਦਾ ਵਾ ਜਿਹਨੇ ਇੰਡੀਆ ਗੋਲਡ ਲੈ ਕੇ ਜਾਣਾ, ਤੇ ਵੀਹ ਗ੍ਰਾਮ ਤੱਕ ਦੀ ਲਿਮਟ ਹੈ ਇੱਕ ਬੰਦੇ ਦੀ, ਤੇ ਚਾਲੀ ਗ੍ਰਾਮ ਦੀ ਲਿਮਟ ਹੈਗੀ ਹੈ ਇੱਕ ਬੀਬੀ ਦੀ। ਸੋ ਕੋਈ ਵੀ ਜਨਾਨੀ ਜਿਹੜੀ ਆ ਉਹ ਚਾਲੀ ਗ੍ਰਾਮ ਤੱਕ ਲੈ ਕੇ ਜਾ ਸਕਦੀ ਹੈ, ਬਟ ਉਹ ਜੁਐਲਰੀ ਹੋਣੀ ਚਾਹੀਦੀ ਹੈ।
ਜੇ ਤੁਸੀਂ ਇਸ ਤੋਂ ਵੱਧ ਲੈ ਕੇ ਜਾਂਦੇ ਫਿਰ ਤੁਹਾਨੂੰ ਉੱਥੇ ਕਸਟਮ ਡਿਊਟੀ ਪੇ ਕਰਨੀ ਪਊਗੀ ਦਿੱਲੀ ਏਅਰਪੋਰਟ ਦੇ ਉੱਤੇ।
ਤੇ ਚਲੋ ਠੀਕ ਹੈ ਜੀ, ਅੱਜ ਦੀ ਰਿਕਾਰਡਿੰਗ ਆਪਾਂ ਇੱਥੇ ਖਤਮ ਕਰਦੇ ਹਾਂ। ਅਗਲੇ ਵਲੌਗ 'ਚ ਫਿਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।
ਸਤਿ ਸ਼੍ਰੀ ਅਕਾਲ।
ਤੇ ਅਗਮ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।